ਸਭ ਤੋਂ ਪਹਿਲਾਂ ਤਾਂ ਮੈਂ ਖਹਿਰਾ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਜੋ ਕੁਝ ਵੀ ਕਿਹਾ ਉਹਨਾਂ ਦਾ ਧੰਨਵਾਦ ਹੈ, ਜੇ ਉਹ ਸੱਚ ਦਾ ਸਾਥ ਦੇਣਗੇ। ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ ਫੇਰ ਰਿਅਲਾਈਜੇਸ਼ਨ ਹੋਈ। ਇਹ ਜੀ ਪੋਲਿਟਿਕਸ ਦਾ Punjab ਨੂੰ ਕੋਈ ਫਾਇਦਾ ਨਹੀਂ। ਮੈਂ ਵੀ ਕਮਿਟਡ ਹਾਂ ਇਸ ਗੱਲ 'ਚ, ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖਹਿਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ because ਹੀ ਇਹ Bhagwant Mann ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, Navjot Singh Sidhu ਕਹਿ ਰਹੇ ਹੈ, ਸਾ ਮਨਪ੍ਰੀਤ ਸਿੰਘ ਬਾਦਲ ਕਹਿ ਗਏ ਹੈ, ਚੰਗੇ ਚੰਗੇ ਆਲਾ ਲੀਡਰ ਕਹਿ ਗਏ ਹੈ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਇਕੱਲੇ Bhagwant Mann ਨੂੰ ਚੰਗੇ ਲੱਗਦੇ, ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ। ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ। ਦੇਖੋ, ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ, ਮੈਂ ਉਹਦਾ ਵੀ ਧੰਨਵਾਦ ਕਰਦਾ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ, ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ, ਇਹ ਕੇਸ ਮੇਰੇ ਹੁੰਦੇ ਹੋਏ ਇਹ ਕੇਸ ਨਹੀਂ ਬਣਨਾ, because ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ, but this kind of politics. ਔਰ ਇਹ ਕੇਵਲ ਇਹਨਾਂ ਦੇ ਮਸਲੇ 'ਚ ਨਹੀਂ, ਇਹ ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ। ਇਹਨੇ ਤੁਹਾਨੂੰ ਯਾਦ ਹੋਣਾ, ਇਹ ਤਾਂ ਛੇਤੀ ਭਾਊ ਰੋ ਪੈਂਦਾ, ਰੋਣ ਘਬਰਾਉਣ ਵਾਲੀ ਐਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ, ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਹੇ ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਆ ਕਿ ਮੈਨੂੰ ਨਾ ਹੱਥ ਲਾਈ, ਮੇਰੇ ਤੋਂ ਜੋ ਮਰਜ਼ੀ ਕਰਾ ਲਈ। ਉਦੋਂ ਵੀ ਵਿਧਾਨ ਸਭਾ 'ਚ ਰੋਇਆ ਸੀ, ਤੁਹਾਡੇ ਸਾਹਮਣੇ ਸੀ। ਭਾਈ ਸਾਡੇ ਤੇ ਉਹੀ ਕੁਝ ਹੋਇਆ, ਮੈਂ ਤਾਂ ਛੇ ਮਹੀਨੇ ਪਹਿਲਾਂ ਕੱਟ ਕੇ ਆਇਆ, ਮੇਰੇ ਨਾਲ ਤਾਂ ਕਿੰਨੇ ਸਾਲ ਦਾ ਹੋ ਰਿਹਾ, ਮਗਰ ਇਹਨਾਂ ਨਾਲ ਮਾੜਾ ਮਾੜਾ ਜਿਹਾ ਸੇਕ ਨਿਕਲਿਆ ਤੇ ਨਾਲ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀ। ਮਗਰ ਇਹ ਪੋਲਿਟਿਕਸ ਦੀ ਸ਼ੁਰੂਆਤ ਕਿਹਨੇ ਕੀਤੀ? ਕਾਂਗਰਸ ਪਾਰਟੀ ਨੂੰ। ਇਸ ਨੂੰ ਨੈਕਸਟ ਲੈਵਲ ਤੱਕ ਕੌਣ ਲੈ ਕੇ ਗਏ? ਮੌਜੂਦਾ ਸਰਕਾਰ। ਹਾਂ, ਇਹਦੇ 'ਚ ਕੇਜਰੀਵਾਲ ਸਾਹਿਬ ਦਾ ਰੋਲ ਮੈਂ ਮਾੜਾ ਨਹੀਂ ਕਹਿ ਸਕਦਾ, ਕਿਉਂਕਿ ਦੇਖੋ ਉਹਨਾਂ ਨੇ ਜਦੋਂ ਮੇਰੇ ਖਿਲਾਫ ਬੋਲੇ ਤੇ ਉਹਨਾਂ ਨੇ ਰਿਅਲਾਈਜ਼ ਕੀਤਾ ਮੈਂ ਗਲਤ ਬੋਲਿਆ, ਮੇਰੇ ਤੋਂ ਤਾਂ ਲੰਮੀ ਚੌੜੀ ਮਾਫੀ ਮੰਗੀ, ਔਰ ਕਿੰਨਾ ਹਾਲਾਤਾਂ 'ਚ ਮੰਗੀ ਹੈ ਮੈਂ ਤੁਹਾਨੂੰ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਮੇਰਾ ਤੇ ਉਹਦਾ ਪਰਸਨਲ ਸਾਡਾ ਆਪਸ 'ਚ ਕੋਈ ਗੱਲਬਾਤ ਦਾ ਸਮਝੌਤਾ ਵੀ ਹੁੰਦਾ, ਕਈ ਵਾਰੀ ਅੰਦਰਲੀ ਖਾਤੇ ਗੱਲ ਹੁੰਦੀ ਹੈ। ਉਦੋਂ ਇਹ ਭਗਵੰਤ ਭੱਜ ਗਿਆ ਸੀ, ਅਸਤੀਫਾ ਦੇ ਗਿਆ, ਮਗਰ ਬੇਸ਼ਰਮ ਹੈ ਨਾ, ਹੈ ਨਹੀਂ ਕੋਈ ਇਹਦੇ ਮਤਲਬ ਸਕਰੂਪਲਸ, ਅਸੂਲ ਹੈ ਨਹੀਂ। ਹੁਣ ਉਸੇ ਪਾਰਟੀ ਦਾ ਜਿੱਥੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਡਿੱਗਿਆ ਫਿਰਦਾ।